ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਲੱਗਾ ਹੈਗਾ, ਉਹਨੂੰ ਦੂਸਰੀ ਵਾਰ ਖਾਲਿਸਤਾਨੀ ਸਮਰਥਕਾਂ ਨੇ ਉਹਨੂੰ ਖੰਡਿਤ ਕੀਤਾ ਹੈਗਾ। ਨਾਲ ਲੱਗਦੇ ਸਕੂਲ ਵਿੱਚ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਹੈਗੇ ਆ। ਪਬਲਿਕ ਇਕੱਠੀ ਹੋਈ ਹੈਗੀ ਆ, ਰੋਹ ਵਿੱਚ ਹੈਗੀ ਆ। ਤੁਸੀਂ ਮੌਕੇ ਤੇ ਆਏ ਸਰ, ਕੀ ਮਾਮਲਾ ਸਰ ਹੈਗਾ?
ਇੱਕ ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਹਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੋਤਬਰ, ਪੜਤਾਲ ਕਰਕੇ ਦੇਖਦੇ ਹਾਂ ਜੀ ਕੀ ਹੈ ਮੈਟਰ।
ਠੀਕ ਆ, ਤੇ ਸਰ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ?
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕੰਕਲੂਜਨ ਰਿਪੋਰਟ ਨਿਕਲੇਗੀ। ਠੀਕ ਹੈ।
ਠੀਕ ਆ।
ਸਰ, ਬਾਰ-ਬਾਰ ਇੱਕ ਹੀ ਜਗ੍ਹਾ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ?
ਵੈਰੀਫਾਈ ਕਰਕੇ ਦੇਖਦੇ ਹਾਂ ਨਾ ਕਿ ਇਹਦੇ ਪਿੱਛੇ ਕੌਣ ਹੈ, ਸਾਰਾ ਕੀ ਹੈ। ਠੀਕ ਹੈ।
ਇਹ ਜੋ ਘਟਨਾ ਵਾਪਰੀ ਆ, ਮੈਨੂੰ ਹੁਣੇ ਪਤਾ ਲੱਗਿਆ, 15 ਕੁ ਮਿੰਟ ਹੋਏ ਆ। ਮੈਂ ਮੈਸੇਜ ਆਇਆ ਸਰਦਾਰ ਪ੍ਰਬੰਧਕ ਕਮੇਟੀਆਂ ਦਾ ਵੀ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਦੇ ਸਟੈਚੂ ਨੂੰ ਛੇੜਛਾੜ ਫਿਰ ਦੁਬਾਰਾ ਕੀਤੀ ਗਈ ਆ ਔਰ ਮੈਂ ਇਸ ਦੀ ਨਿੰਦਿਆ ਕਰਦਾ ਆ ਔਰ ਇਲਾਕੇ ਦੇ ਜੋ ਸ਼ਰਾਰਤੀ ਅਨਸਰ ਆ, ਮੈਂ ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਆ ਵੀ ਹਰਕਤਾਂ ਤੋਂ ਬਾਜ਼ ਆ ਜਾਓ ਤੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ। ਔਰ ਜਿੱਥੇ ਤੱਕ ਕੈਮਰਿਆਂ ਦਾ ਸਵਾਲ ਹੈ, ਠੀਕ ਹੈ ਵੀ ਆਪੋਜੀਟ Phillaur ਸ਼ਹਿਰ ਦੇ ਵਿੱਚ ਆਉਂਦਾ ਪਰਲੇ ਪਾਸਾ ਤੇ ਇੱਧਰ ਪਿੰਡ ਨੰਗਲ ਦੇ ਵਿੱਚ ਆਉਂਦਾ ਆ। ਜੇ ਪੰਚਾਇਤ ਨੇ ਕੈਮਰੇ ਲਵਾਏ ਆ, ਜ਼ਿੰਮੇਵਾਰੀ ਲਈ ਹੈ, ਚੰਗੀ ਗੱਲ ਆ। ਤੇ ਸਾਨੂੰ ਆਲੇ ਦੁਆਲੇ ਜੋ ਸ਼ੀਸ਼ਾ ਸੀ ਜਾਂ ਹੋਰ ਬਾਉਂਡਰੀ ਸੀ, ਉਹ ਵੀ ਕਰ ਦੇਣੀ ਚਾਹੀਦੀ ਸੀ ਜੇ ਸਿਸਟਮ ਦੇ ਨਾਲ ਇਹੋ ਜਿਹੀ ਘਟਨਾ ਨਾ ਵਾਪਰਦੀ। ਜੋ ਅਸੀਂ ਬਾਬਾ ਸਾਹਿਬ ਦਾ ਸਟੈਚੂ ਆ ਜੋ ਛੱਡਿਆ ਲਾ ਕੇ ਖੁੱਲ੍ਹਾ ਛੱਡਿਆ, ਆਲੇ ਦੁਆਲੇ ਕੋਈ ਬਾਉਂਡਰੀ ਨਹੀਂ, ਕੋਈ ਸ਼ੀਸ਼ਾ ਨਹੀਂ ਲੱਗਿਆ ਹੈਗਾ। ਮੈਂ ਪੰਚਾਇਤ ਨੂੰ ਵੀ ਬੇਨਤੀ ਕਰਦਾ, ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਹਾਂ, ਆਪਾਂ ਸਾਰੇ ਰਲ ਕੇ ਇਹਦਾ ਨਵੇਂ ਚਾਹੀਦਾ ਕਰਨਾ ਆਪਾਂ ਕਰੀਏ। ਮੈਂ ਪ੍ਰਸ਼ਾਸਨ ਨੂੰ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਜਲੰਧਰ ਨੂੰ ਵੀ ਬੇਨਤੀ ਕਰਦਾ ਹਾਂ ਕਿ ਜਿੰਨਾ ਹੋ ਸਕਦਾ ਜਲਦੀ ਤੋਂ ਜਲਦੀ ਇਹਨਾਂ ਗਲਤ ਅਨਸਰਾਂ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।